ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨਾਏ ਜੀਉ। ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਗਿਆਨ ਧਿਆਨ ਕਿਸ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜਿੱਥੇ ਹਉ ਜਾਈ ਤੂੰ ਸਭਨੀ ਥਾਈ, ਸੱਚਾ ਸਿਰਜਣਹਾਰ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹੱਲਾ ਤੀਜਾ। ਮਨਮੁਖ ਪੜੇ ਪੰਡਤ ਕਹਾਵੇ, ਦੂਜੇ ਭਾਏ ਮਹਾ ਦੁਖ ਪਾਵੇ। ਮਨਮੁਖ ਪੜੇ ਪੰਡਤ ਕਹਾਵੇ, ਦੂਜੇ ਭਾਏ ਮਹਾ ਦੁਖ ਪਾਵੇ। ਵਿਖਿਆ ਮਾਤੇ ਕਿਸ ਸੂਝੇ ਨਾਹੀ, ਫਿਰ ਫਿਰ ਜੂਨੀ ਪਾਵਣਿਆ। ਹਉ ਵਾਰੀ ਜੀਉ ਵਾਰੀ, ਹਉਮੈ ਮਾਰ ਮਿਲਾਵਣਿਆ। ਗੁਰ ਸੇਵਾ ਤੇ ਹਰ ਮਨ ਬਸਿਆ, ਗੁਰ ਸੇਵਾ ਤੇ ਹਰ ਮਨ ਵਸਿਆ। ਹਰ ਰਸ ਸਹਿਜ ਹਰ ਰਸ ਸਹਿਜ ਪਿਆਵਣਿਆ। ਰਹਾਉ। ਵੇਦ ਪੜੇ ਹਰ ਰਸ ਨਹੀਂ ਆਇਆ, ਬਾਦ ਬਖਾਣੇ ਮੋਹੇ ਮਾਇਆ। ਅਗਿਆਨ ਅਗਿਆਨ ਪਤੀ ਅਗਿਆਨ ਮਤੀ ਸਦਾ ਅੰਧਿਆਰਾ, ਗੁਰਮੁਖ ਬੂਝ ਹਰ ਪਾ ਗਾਵਣਿਆ। ਅਗਿਆਨ ਮਤੀ ਸਦਾ ਅੰਧਿਆਰਾ, ਗੁਰਮੁਖ ਬੂਝ ਹਰ ਪਾਵਣਿਆ। ਅਕਥੋ ਕਥੀਏ ਸ਼ਬਦ ਸੁਹਾਵੇ, ਗੁਰਮਤੀ ਮਨ ਸੱਚੋ ਭਾਵੇ। ਸੱਚੋ ਸੱਚ ਰਵੈ ਦਿਨ ਰਾਤੀ, ਇਹ ਮਨ ਸੱਚ ਰੰਗਾਵਣਿਆ। ਜੋ ਸੱਚ ਰਤੇ ਤਿਨ ਸੱਚੋ ਭਾਵੇ, ਆਪੇ ਦੇ ਨ ਪਛੋਤਾਵੇ। ਗੁਰ ਕੇ ਸ਼ਬਦ ਸਦਾ ਸੱਚ ਜਾਤਾ, ਮਿਲ ਸੱਚੇ ਸੁਖ ਪਾਵਣਿਆ। ਕੂੜ ਕਸੁੱਤ ਤਿਨਾ ਮੈਲ ਨ ਲਾਗੇ, ਗੁਰ ਪ੍ਰਸਾਦੀ ਅਨਦਿਨ ਜਾਗੇ। ਨਿਰਮਲ ਨਾਮ ਵਸੈ ਘਟ ਭੀਤਰ, ਜੋਤੀ ਜੋਤ ਮਿਲਾਵਣਿਆ। ਤ੍ਰੈ ਗੁਣ ਪੜੇ ਹਰ ਤਤ ਨ ਜਾਣੇ, ਮੂਲੋਂ ਭੁੱਲੇ ਗੁਰ ਸ਼ਬਦ ਨਾ ਪਛਾਣੇ। ਮੋਹ ਵਿਆਪੇ ਕਿਸ ਸੂਝੇ ਨਾਹੀ, ਗੁਰ ਸ਼ਬਦੀ ਹਰ ਪਾਵਣਿਆ। ਵੇਦ ਪੁਕਾਰੇ ਤ੍ਰੈ ਬਿਧ ਮਾਇਆ, ਮਨਮੁਖ ਨ ਬੂਝੇ ਤੁਝੈ ਭਾਇਆ। ਨਾਹੀ ਗੁਰ ਸ਼ਬਦੀ ਹਰ ਪਾਵਣਿਆ। ਵਾਹ। ਮੋਹ ਵਿਆਪੇ ਮੂਲੋਂ ਭੂਲੇ, ਗੁਰ ਸ਼ਬਦ ਨਾ ਪਛਾਣੇ। ਮੋਹ ਵਿਆਪੇ ਕਿਸ ਸੂਝੇ ਨਾਹੀ, ਗੁਰ ਸ਼ਬਦੀ ਹਰ ਪਾਵਣਿਆ। ਵੇਦ ਪੁਕਾਰੇ ਤ੍ਰੈ ਬਿਧ ਮਾਇਆ, ਮਨਮੁਖ ਨਾ ਬੂਝੇ ਦੂਜੇ ਭਾਏ। ਤ੍ਰੈ ਗੁਣ ਵਾਹਿਗੁਰੂ ਦੂਜੇ ਭਾਏ, ਤ੍ਰੈ ਗੁਣ ਪੜੇ ਹਰ ਏਕ ਨ ਜਾਣੇ। ਮਨਮੁਖ ਬੂਝੇ ਦੂਜੇ ਭਾਇਆ, ਤ੍ਰੈ ਗੁਣ ਪੜੇ ਹਰ ਏਕ ਨ ਜਾਣੇ। ਬਿਨ ਬੂਝੇ ਦੁਖ ਪਾਵਣਿਆ। ਜਾਂ ਤਿਸ ਭਾਵੇ ਤਾਂ ਆਪ ਮਿਲਾਈ, ਗੁਰ ਸ਼ਬਦੀ ਸੰਸਾ ਦੂਖ ਚੁਕਾਈ। ਨਾਨਕ ਨਾਵੇਂ ਕੀ ਸੱਚੀ ਵਡਿਆਈ, ਨਾਮੇ ਮਨ ਸੁਖ ਪਾਵਣਿਆ। ਨਾਨਕ ਨਾਵੇਂ ਕੀ ਸੱਚੀ ਵਡਿਆਈ, ਨਾਮੇ ਮਨ ਸੁਖ ਪਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਪਾਵਨ ਪਵਿੱਤਰ ਅੰਗ ਇੱਕ ਸੌ ਅਠਾਈ ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਜੋ ਸਤਿਗੁਰੂ ਸਮਝਾਉਣਾ ਕਰਦੇ ਨੇ। ਮਾਝ ਮਹੱਲਾ ਤੀਜਾ, ਇਹ ਮਾਝ ਰਾਗ ਦਾ ਹੀ ਸ਼ਬਦ ਹੈ। ਮਹੱਲਾ ਤੀਜਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਸਤਿਗੁਰੂ ਸਮਝਾਉਣਾ ਕਰਦੇ ਨੇ, ਮਨਮੁਖ ਪੜੇ ਪੰਡਤ ਕਹਾਵੇ। ਜਿਹੜਾ ਮਨਮੁਖ ਆ, ਆਪਦੇ ਮਨ ਦੀ ਸੁਣਨ ਵਾਲਾ ਤੇ ਆਪਦੇ ਮਨ ਦੇ ਪਿੱਛੇ ਤੁਰਨ ਵਾਲਾ ਮਨਮੁਖ ਹੈ। ਵੀ ਆਪਦੇ ਮਨ ਦੀ ਗੱਲ ਸਹੀ ਰੱਖਦਾ ਜਿਹੜਾ ਮਨਮੁਖ ਆ। ਮਹਾਰਾਜ ਕਹਿੰਦੇ ਮਨਮੁਖ ਪੜੇ ਪੰਡਤ ਕਹਾਵੇ। ਪੜ੍ਹਦਾ ਗਿਆਨ ਪੜ੍ਹਦਾ ਮਨਮੁਖ ਤੇ ਆਪਣੇ ਆਪ ਨੂੰ ਪੰਡਤ ਅਖਵਾਉਂਦਾ। ਪੰਡਤ ਦਾ ਭਾਵ ਆ ਜੀ ਵਿਦਵਾਨ।
ਸੋਝੀ ਰੱਖਣ ਵਾਲਾ, ਸਮਾਜਿਕ ਸੋਝੀ ਰੱਖਣ ਵਾਲਾ, ਕੁਦਰਤ ਬਾਰੇ ਗਿਆਨ ਰੱਖਣ ਵਾਲਾ ਵਿਦਵਾਨ। ਅਖਵਾਉਂਦਾ ਆਪਦੇ ਆਪ ਨੂੰ ਵਿਦਵਾਨ ਹੈ ਤੇ ਆਪਦੇ ਮਨ ਦੀ ਗੱਲ ਮੁੱਖ ਰੱਖਦਾ। ਮਨਮੁਖ ਪੜੇ ਪੰਡਤ ਕਹਾਵੇ, ਦੂਜੇ ਭਾਏ ਮਹਾ ਦੁੱਖ ਪਾਵੇ। ਗੁਰੂ ਨਾਲੋਂ ਟੁੱਟ ਕੇ ਦੂਜੇ ਭਾਏ ਦਾ ਮਤਲਬ ਆ ਦੂਜੇ ਪਾਸੇ ਪਿਆਰ। ਮਹਾਰਾਜ ਕਹਿੰਦੇ ਮਹਾ ਦੁੱਖ ਪਾਏਗਾ। ਇੱਕ ਤਾਂ ਦੁੱਖ ਹੁੰਦਾ ਨਾ ਵੀ ਦੁੱਖ ਪਾਏਗਾ, ਇੱਕ ਮਹਾ ਦੁੱਖ, ਵੱਡੇ ਤੋਂ ਵੱਡਾ ਦੁੱਖ ਪਾਏਗਾ ਇਨਸਾਨ। ਜਿਹੜਾ ਮਨਮੁਖੀ ਇਨਸਾਨ ਹੈ, ਗਿਆਨ ਪੜ੍ਹਦਾ ਵੀ ਆਪਣੇ ਆਪ ਨੂੰ ਪੰਡਤ ਅਖਵਾਉਂਦਾ, ਜਾਣਦਾ ਕੱਖ ਨਹੀਂ ਹੈ ਕੁਦਰਤ ਬਾਰੇ ਜਾਂ ਪ੍ਰਭੂ ਪਰਮਾਤਮਾ ਦੇ ਨਾਮ ਬਾਰੇ ਜਾਣਦਾ ਕੱਖ ਨਹੀਂ ਹੈ, ਆਪਣੇ ਆਪ ਨੂੰ ਪੰਡਤ ਅਖਵਾਉਂਦਾ ਜਿਹੜਾ। ਮਹਾਰਾਜ ਕਹਿੰਦੇ ਦੂਜੇ ਭਾਏ ਮਹਾ ਦੁੱਖ ਪਾਵੇ, ਦੁੱਖ ਪਾਏਗਾ ਇਨਸਾਨ ਜਿਹੜਾ ਆਪਣੇ ਆਪ ਨੂੰ ਵਿਦਵਾਨ ਅਖਵਾਉਂਦਾ। ਵਿਦਵਾਨ ਤਾਂ ਆਪਣੇ ਸਤਿਗੁਰੂ ਨੇ, ਗਿਆਨੀ ਤਾਂ ਆਪਣੇ ਸਤਿਗੁਰੂ ਨੇ। ਆਪਾਂ ਇਹਨਾਂ ਤੋਂ ਗਿਆਨ ਲੈ ਕੇ ਆਪਣਾ ਜੀਵਨ ਬਸਰ ਕਰਨਾ ਗੁਰੂ ਦੇ ਕਹਿਣੇ ਮੁਤਾਬਕ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਵਿਖਿਆ ਮਾਤੇ ਕਿਸ ਸੂਝੇ ਨਾਹੀ। ਵਿਕਾਰਾਂ ਦੀ ਜ਼ਹਿਰ ਵਿੱਚ ਹੀ ਮਸਤ ਹੋਇਆ ਪਿਆ ਤੇ ਕੋਈ ਸੂਝੀ ਨਹੀਂ ਹੈ, ਜੀਵਨ ਜੀਣ ਦੀ ਕੋਈ ਸੂਝੀ ਨਹੀਂ ਹੈ। ਵਿਖਿਆ ਵਿੱਚ ਜ਼ਹਿਰ ਦੇ ਵਿੱਚ ਮਸਤਿਆ ਹੋਇਆ, ਵਿਕਾਰਾਂ ਦੀ ਜ਼ਹਿਰ ਵਿੱਚ ਮਸਤਿਆ ਹੋਇਆ, ਕਿਸ ਸੂਝੇ ਨਹੀਂ, ਕਿਸੇ ਕਿਸਮ ਦੀ ਸੂਝ ਨਹੀਂ ਹੈ, ਅਖਵਾਉਂਦਾ ਆਪਣੇ ਆਪ ਨੂੰ ਪੰਡਤ ਹੈ। ਫਿਰ ਫਿਰ ਜੂਨੀ ਆਵਣਿਆ, ਬਾਰ-ਬਾਰ ਜੰਮਦਾ ਮਰਦਾ ਰਹੇਗਾ। ਫਿਰ ਫਿਰ ਜੂਨੀ ਆਵਣਿਆਂ ਦਾ ਮਤਲਬ ਬਾਰ-ਬਾਰ ਜੰਮਦਾ ਮਰਦਾ ਰਹੇਗਾ। ਇਹ ਪਾਵਨ ਪਵਿੱਤਰ ਅੰਗ ਇੱਕ ਸੌ ਅਠਾਈ ਤੇ ਸੁਭਾਏਮਾਨ ਆ ਜੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਪਾਵਨ ਪਵਿੱਤਰ ਅੰਗ ਇੱਕ ਸੌ ਅਠਾਈ ਤੇ ਸੁਭਾਏਮਾਨ ਸ਼ਬਦ ਹੈ। ਹਉ ਵਾਰੀ ਜੀਉ ਵਾਰੀ, ਮਹਾਰਾਜ ਕਹਿੰਦੇ ਉਹਨਾਂ ਤੋਂ ਬਲਿਹਾਰ ਹਾਂ ਅਸੀਂ। ਹਉਮੈ ਮਾਰ ਮਿਲਾਵਣਿਆ, ਅਸੀਂ ਇਨ ਇਹਨਾਂ ਸਤਿਗੁਰਾਂ ਤੋਂ ਬਲਿਹਾਰ ਜਾਂਦੇ ਹਾਂ ਜਿਹੜੇ ਸਾਡੇ ਅੰਦਰ ਦੀ ਹਉਮੈ ਮਾਰ ਕੇ ਗੁਰੂ ਦੇ ਚਰਨਾਂ ਨਾਲ ਮੇਲ ਮਿਲਾਪ ਕਰਵਾ ਲੈਂਦੇ ਨੇ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੀਵ ਆਤਮਾ ਨੂੰ ਮਿਲਾ ਦਿੰਦੇ ਨੇ। ਬਲਿਹਾਰ ਹਾਂ ਸਤਿਗੁਰਾਂ ਤੋਂ। ਦੂਜਾ ਪੱਖ ਦੇਖਾਂਗੇ, ਮਹਾਰਾਜ ਕਹਿੰਦੇ ਵੀ ਉਹ ਗੁਰਮੁਖ ਪਿਆਰਿਆਂ ਤੋਂ ਵੀ ਬਲਿਹਾਰ ਹਾਂ ਅਸੀਂ, ਜਿਨ੍ਹਾਂ ਨੇ ਹਉ ਵਾਰੀ ਜੀਉ ਵਾਰੀ ਹਉਮੈ ਮਾਰ ਮਿਲਾਵਣਿਆ, ਜਿਨ੍ਹਾਂ ਨੇ ਆਪਣੇ ਅੰਦਰੋਂ ਹਉਮੈ ਮਾਰ ਲਈ ਤੇ ਆਪਦੇ ਮਨ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜ ਲਿਆ, ਗੁਰੂ ਦੇ ਸਿਧਾਂਤ ਨਾਲ ਜੋੜ ਲਿਆ।
ਗੁਰ ਸੇਵਾ ਤੇ ਹਰ ਮਨ ਵਸਿਆ। ਗੁਰੂ ਦੀ ਸੇਵਾ ਕਰਨ ਦੇ ਨਾਲ ਹਰੀ ਪ੍ਰਭੂ ਪ੍ਰਮਾਤਮਾ ਮਨ ਵਿੱਚ ਵਸ ਜਾਂਦਾ। ਗੁਰ ਸੇਵਾ ਤੇ ਹਰ ਮਨ ਵਸਿਆ, ਹਰ ਰਸ ਸਹਿਜ ਪਿਆਵਣਿਆ। ਫਿਰ ਉਹ ਹਰੀ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਰਸ ਸਹਿਜੇ ਸਹਿਜੇ ਪੀਣਾ ਸ਼ੁਰੂ ਕਰ ਲੈਂਦਾ। ਗੁਰੂ ਕਿਰਪਾ ਕਰਕੇ ਸਾਨੂੰ ਹਰੀ ਰਸ ਪਿਆਉਂਦਾ ਹੈ, ਸਾਡੇ ਅੰਦਰ ਸਹਿਜ ਆ ਜਾਂਦਾ ਹੈ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਵੇਦ ਪੜ੍ਹੇ ਹਰ ਰਸ ਨਹੀਂ ਆਇਆ। ਵੇਦ ਪੜ੍ਹਦਾ, ਧਾਰਮਿਕ ਗ੍ਰੰਥ ਪੜ੍ਹਦਾ, ਗੁਰਬਾਣੀ ਪੜ੍ਹਦਾ, ਪਰ ਹਰੀ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਰਸ ਨਹੀਂ ਆਇਆ। ਕਿਉਂ? ਬਾਦ ਬਖਾਣੇ ਮੋਹੇ ਮਾਇਆ। ਹਿਰਦੇ ਘਰ ਦੇ ਵਿੱਚ ਮੋਹ ਮਾਇਆ ਦਾ ਵਾਦ ਖੜ੍ਹਾ ਹੋਇਆ ਪਿਆ, ਝਗੜਾ, ਮੋਹ ਮਾਇਆ ਦਾ ਝਗੜਾ ਹੀ ਪਿਆ ਰਹਿੰਦਾ ਹਿਰਦੇ ਘਰ ਵਿੱਚ। ਗੁਰਬਾਣੀ ਪੜ੍ਹਦਾ ਤਾਂ ਹੈ, ਵੇਦ ਵੀ ਪੜ੍ਹਦਾ, ਧਾਰਮਿਕ ਗ੍ਰੰਥ ਪੜ੍ਹਦਾ, ਗਿਆਨ ਪੜ੍ਹਦਾ ਹੈ, ਪਰ ਅੰਦਰ ਬਾਦ ਬਖਾਣੇ ਮੋਹੇ ਮਾਇਆ। ਉਹ ਜਿਹੜਾ ਮਾਇਆ ਦਾ ਮੋਹ ਆ, ਉਹ ਅੰਦਰ ਵਿਵਾਦ ਖੜ੍ਹਾ ਕਰੀ ਰੱਖਦਾ ਹਿਰਦੇ ਘਰ ਅੰਦਰ, ਤੇ ਗੁਰੂ ਦਾ ਗਿਆਨ ਨੂੰ ਸਮਝ ਨਹੀਂ ਪਾਉਂਦਾ ਇਨਸਾਨ। ਅਗਿਆਨਮਤੀ, ਅਗਿਆਨਮਤੀ ਵੀ ਗੁਰੂ ਦਾ ਗਿਆਨ ਨਹੀਂ ਹੈ, ਅਗਿਆਨਤਾ ਦੀ ਮੱਤ ਲਈ ਹੋਈ ਹੈ। ਸਦਾ ਅੰਧਿਆਰ, ਉਹ ਸਦਾ ਹੀ ਸੁਰਤ ਕਰਕੇ ਅੰਨ੍ਹਾ ਹੈ ਇਨਸਾਨ। ਅਗਿਆਨਮਤੀ ਸਦਾ ਅੰਧਿਆਰਾ, ਹਿਰਦੇ ਘਰ ਵਿੱਚ ਹਨੇਰਾ ਹੀ ਹੈ, ਕਿਉਂਕਿ ਗੁਰੂ ਦਾ ਗਿਆਨ ਨਹੀਂ ਲਿਆ, ਅਗਿਆਨਤਾ ਦੇ ਵੱਸ ਪਿਆ ਹੋਇਆ ਇਨਸਾਨ ਹਨੇਰੇ ਵਿੱਚ ਹੀ ਆਪਣਾ ਜੀਵਨ ਬਸਰ ਕਰ ਰਿਹਾ। ਅਗਿਆਨਮਤੀ ਸਦਾ ਅੰਧਿਆਰਾ, ਗੁਰਮੁਖ ਬੂਝ ਹਰ ਗਾਵਣਿਆ। ਜਦੋਂ ਗੁਰਮੁਖ ਹੋ ਜਾਂਦਾ, ਫਿਰ ਉਹਨੂੰ ਸਮਝ ਆ ਜਾਂਦੀ ਆ, ਫਿਰ ਹਰੀ ਪ੍ਰਭੂ ਪ੍ਰਮਾਤਮਾ ਦੇ ਗੁਣ ਗਾਉਂਦਾ, ਦਿਲੋਂ ਹਿਰਦੇ ਚੋਂ ਆਵਾਜ਼ ਉੱਠਦੀ ਆ ਫਿਰ ਪ੍ਰਭੂ ਪ੍ਰਮਾਤਮਾ ਦੇ ਗੁਣਾਂ ਦੀ। ਨਾਮ ਬਾਣੀ ਨਾਲ ਜੁੜਦਾ ਇਨਸਾਨ। ਅੱਗੇ ਮਹਾਰਾਜ ਕਹਿੰਦੇ ਨੇ, ਅਕਥੋ ਕਥੀਏ ਸ਼ਬਦ ਸੁਹਾਵੇ।
ਅਕਥੋ ਦਾ ਮਤਲਬ ਆ ਵੀ ਉਹਦੀ ਕਥਾ ਨਹੀਂ ਕੀਤੀ ਜਾ ਸਕਦੀ। ਕਥੀਏ ਉਸ ਅਕਥੋ ਦੀ ਕਥਾ ਕਰ ਤੂੰ। ਉਹਦੇ ਗੁਣ ਬਹੁਤ ਨੇ, ਬਹੁਤ ਵੱਡੇ ਪਸਾਰੇ ਵਾਲਾ, ਬਹੁਤ ਵੱਡਾ ਹੈ ਅਕਾਲ ਪੁਰਖ ਵਾਹਿਗੁਰੂ। ਉਹ ਅਕਥੋ ਹੈ, ਉਹਦੀ ਕਥਾ ਕੀਤੀ ਨਹੀਂ ਜਾ ਸਕਦੀ, ਪਰ ਤੂੰ ਉਹਦੀ ਕਥਾ ਕਰ ਜਿੰਨੀ ਕੁ ਆਉਂਦੀ ਆ ਭਾਈ, ਕਿਣਕਾ ਮਾਤਰ ਕਰ। ਅਕਥੋ ਕਥੀਏ ਸ਼ਬਦ ਸੁਹਾਵੇ। ਸ਼ਬਦ ਨਾਲ ਜੁੜ, ਸ਼ਬਦਾਂ ਦੇ ਨਾਲ ਆਪਣਾ ਜੀਵਨ ਸੋਹਣਾ ਕਰ। ਗੁਰਮਤੀ ਮਨ ਸੱਚੋ ਭਾਵੇ। ਜਦੋਂ ਗੁਰਮਤਿ ਆ ਜਾਂਦੀ ਹੈ ਨਾ, ਫਿਰ ਮਨ ਨੂੰ ਸੱਚ ਭਾਉਂਦਾ ਹੈ, ਸੱਚ ਚੰਗਾ ਲੱਗਦਾ। ਸੱਚੋ ਸੱਚ ਰਵੈ ਦਿਨ ਰਾਤੀ। ਉਹ ਸੱਚ ਦੇ ਵਿੱਚ ਦਿਨ ਰਾਤ ਮਿਲਿਆ ਰਹਿੰਦਾ, ਰਵਿਆ ਰਹਿੰਦਾ, ਮਤਲਬ ਉਸ ਸਿਧਾਂਤ ਨੂੰ, ਉਹਦੇ ਨਾਮ ਨੂੰ ਹਿਰਦੇ ਘਰ ਵਿੱਚ ਵਸਾਈ ਰੱਖਦਾ ਮਨੁੱਖ। ਬੀਬੀ ਆ ਚਾਹੇ ਭਾਈ ਹੈ, ਮਨੁੱਖ ਲਫ਼ਜ਼ ਸਾਂਝਾ ਹੈ। ਮਹਾਰਾਜ ਕਹਿੰਦੇ ਸੱਚੋ ਸੱਚ ਰਵੈ ਦਿਨ ਰਾਤੀ, ਇਹ ਮਨ ਸੱਚ ਰੰਗਾਵਣਿਆ। ਇਹ ਫਿਰ ਮਨ ਉਹ ਸੱਚੇ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ। ਜੋ ਸੱਚ ਰਤੇ ਤਿਨ ਸੱਚੋ ਭਾਵੇ। ਜਿਹੜੇ ਮਨੁੱਖ ਸੱਚ ਦੇ ਵਿੱਚ ਰਤੇ ਹੋਏ ਨੇ, ਸੱਚ ਦਾ ਨਾਮ, ਸੱਚ ਨਾਮ ਦਾ ਰੰਗ ਚੜ੍ਹਿਆ ਹੋਇਆ, ਤਿਨ ਸੱਚੋ ਭਾਵੇ, ਉਹਨਾਂ ਨੂੰ ਸੱਚ ਹੀ ਭਾਉਂਦਾ, ਸੱਚ ਚੰਗਾ ਲੱਗਦਾ। ਫਿਰ ਉਹ ਕੂੜ ਕਬਾੜ ਨਹੀਂ ਸੁਣਦੇ, ਝੂਠੀਆਂ ਕਹਾਣੀਆਂ ਨਹੀਂ ਸੁਣਦੇ, ਫਿਰ ਉਹ ਸੱਚੇ ਦੀ ਸਿਫਤ ਸਲਾਹ ਹੀ ਸੁਣਦਾ ਇਨਸਾਨ, ਉਹਨੂੰ ਸੱਚ ਹੀ ਭਾਉਂਦਾ। ਉਹ ਆਪਣੇ ਜੀਵਨ ਅੰਦਰ ਸੱਚ ਨਾਲ ਹੀ ਜੁੜਿਆ ਰਹਿੰਦਾ, ਸੱਚ ਹੀ ਕਮਾਉਂਦਾ। ਚਾਹੇ ਨੀਹਾਂ ਵਿੱਚ ਖੜ੍ਹਨਾ ਪਵੇ, ਚਾਹੇ ਆਰਿਆਂ ਦੇ ਦੰਦਿਆਂ ਥੱਲੇ ਖੜ੍ਹਨਾ ਪਵੇ, ਚਾਹੇ ਦੇਗਾਂ ਵਿੱਚ ਉਬਲਣਾ ਪਵੇ, ਚਾਹੇ ਰੂੰ ਵਿੱਚ ਲਪੇਟ ਕੇ ਸੜਨਾ ਪਵੇ, ਚਾਹੇ ਬੰਦ ਬੰਦ ਕਟਾਉਣਾ ਪਵੇ, ਚਾਹੇ ਖੋਪਰ ਤੁੜਾਉਣਾ ਪਵੇ, ਚਾਹੇ ਬੱਚਿਆਂ ਦੇ ਟੁਕੜੇ ਕਰਵਾ ਕਰਵਾ ਕੇ ਝੋਲੀਆਂ 'ਚ ਪਵਾਉਣੇ ਪੈਣ, ਗਲਾਂ ਵਿੱਚ ਹਾਰ ਪਾਉਣੇ ਪੈਣ, ਉਹਨਾਂ ਨੂੰ ਸੱਚ ਹੀ ਚੰਗਾ ਲੱਗਦਾ। ਉਹ ਸੱਚ ਨੂੰ, ਸੱਚ ਤੋਂ ਕਿਨਾਰਾ ਨਹੀਂ ਕਰਦੇ, ਫਿਰ ਸੱਚ ਨਾਲ ਹੀ ਜੁੜੇ ਰਹਿੰਦੇ ਨੇ। ਜੋ ਕੁਛ ਹੁੰਦਾ ਫਿਰ ਹੋਈ ਜਾਵੇ। ਇਤਿਹਾਸ ਸਾਹਮਣੇ ਆਪਾਂ ਇਤਿਹਾਸ ਵਿਚਾਰਦੇ ਵੀ ਹਾਂ, ਛੇ ਪੋਹ ਤੋਂ ਲਾ ਕੇ ਸਾਹਿਬਜ਼ਾਦਿਆਂ ਦਾ ਇਤਿਹਾਸ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਮਾਤਾ ਗੁਜਰ ਕੌਰ ਜੀ, ਪਰਿਵਾਰ ਵਿਛੋੜਾ, ਇਹ ਆਪਾਂ ਵਿਚਾਰਦੇ ਹਾਂ, ਸੁਣਦੇ ਹਾਂ। ਇਹ ਸੱਚ ਨਾਲ ਜੁੜੇ ਹੋਏ ਦੀ ਨਿਸ਼ਾਨੀ ਹੈ ਜੀ। ਮਹਾਰਾਜ ਕਹਿਣਾ ਕਰਦੇ ਨੇ, ਜੋ ਸੱਚ ਰਤੇ ਤਿਨ ਸੱਚੋ ਭਾਵੇ, ਆਪੇ ਦੇ ਨਾ ਪਛੋਤਾਵੇ। ਉਹ ਆਪੇ ਦੇ ਨਾ ਪਛੋਤਾਵੇ ਦਾ ਮਤਲਬ ਇਹ ਵੀ ਆ ਵੀ ਉਹ ਅਕਾਲ ਪੁਰਖ ਵਾਹਿਗੁਰੂ ਜੋ ਵੀ ਦਾਤ ਦਿੰਦਾ ਜੀਵਾਂ ਨੂੰ, ਉਹ ਦਾਤਾਂ ਦੇ ਕੇ ਪਛਤਾਉਂਦਾ ਨਹੀਂ, ਆਪੇ ਹੀ ਦਾਤ ਦੇ ਰਿਹਾ। ਤੇ ਦੂਜਾ ਪੱਖ ਕਰ ਗੱਲ ਕਰੀਏ ਤੇ ਉਹਦੇ ਭਗਤ ਪਿਆਰੇ ਤੇ ਗੁਰਮੁਖ ਪਿਆਰੇ ਸਿੰਘ ਸਿੰਘਣੀਆਂ ਆਪਣਾ ਆਪ ਵਾਰ ਦਿੰਦੇ ਨੇ, ਜਦੋਂ ਗੁਰੂ ਨੂੰ ਦਿੰਦੇ ਨੇ ਆਪਣਾ ਆਪ, ਗੁਰੂ ਦੇ ਸਨਮੁਖ ਹੁੰਦੇ ਨੇ, ਫਿਰ ਪਛਤਾਉਂਦੇ ਨਹੀਂ ਹੈ, ਜੋ ਹੁੰਦਾ ਹੋਣ ਦੇ। ਗੁਰ ਕੇ ਸ਼ਬਦ ਸਦਾ ਸੱਚ ਜਾਤਾ, ਗੁਰੂ ਦੇ ਸ਼ਬਦ ਰਾਹੀਂ ਸੱਚ ਜਾਣਿਆ ਜਾ ਸਕਦਾ ਜੀ। ਜੇ ਅਸੀਂ ਸੱਚ ਨੂੰ ਜਾਣਨਾ ਨਾ ਤਾਂ ਗੁਰੂ ਦੇ ਸ਼ਬਦ ਨਾਲ ਜੁੜ ਜਾ ਗੁਰਮੁਖ ਪਿਆਰਿਆ। ਗੁਰ ਕੈ ਸ਼ਬਦ ਸਦਾ ਸੱਚ ਜਾਤਾ, ਮਿਲ ਸੱਚੇ ਸੁਖ ਪਾਵਣਿਆ। ਫਿਰ ਸੱਚੇ ਨੂੰ ਮਿਲ ਕੇ ਹੀ ਸੁੱਖ ਪ੍ਰਾਪਤ ਹੁੰਦਾ। ਠੀਕ ਹੈ ਜੀ, ਚਾਹੇ ਉਹ ਇਤਿਹਾਸ ਆਪਾਂ ਜਾਣੂ ਆ, ਚਾਹੇ ਕਿਵੇਂ ਵੀ ਹੋਇਆ, ਸ਼ਹੀਦੀਆਂ ਹੋਈਆਂ, ਤਕਲੀਫਾਂ ਕੱਟੀਆਂ, ਪਰ ਮਨੋਂ ਸੁੱਖ ਆ, ਮਨ ਦੇ ਅੰਦਰ ਸੁੱਖ ਸੁੱਖ ਦੀ ਚੜ੍ਹਦੀ ਕਲਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਕੂੜ ਕਸੁੱਤ ਤਿੰਨਾ ਮੈਲ ਨਾ ਲਾਗੇ। ਉਹਨਾਂ ਨੂੰ, ਗੁਰੂ ਪਿਆਰ ਵਾਲਿਆਂ ਨੂੰ ਝੂਠੀ ਮੈਲ ਨਹੀਂ ਲੱਗਦੀ। ਉਹਨਾਂ ਨੂੰ ਕੂੜ ਕਸੁੱਤ ਮਾੜੀਆਂ ਵਹਿਬਤਾਂ ਦੀ ਮੈਲ ਨਹੀਂ ਲੱਗਦੀ। ਤਿੰਨਾ ਮੈਲ ਨਾ ਲਾਗੇ ਕਦੋਂ ਜੀ? ਗੁਰ ਪ੍ਰਸਾਦੀ ਅਨਦਿਨ ਜਾਗੇ। ਗੁਰੂ ਦੀ ਕਿਰਪਾ ਲੈ ਕੇ ਹਰ ਰੋਜ਼ ਮਨ ਨੂੰ ਜਗਾਉਂਦਾ ਹੈ, ਵਿਕਾਰਾਂ ਵੱਲੋਂ ਬਚਾਉਂਦਾ ਹੈ, ਮਾੜੀਆਂ ਵਹਿਬਤਾਂ ਵੱਲੋਂ ਬਚਾਉਂਦਾ ਹੈ ਤੇ ਗੁਰੂ ਦੇ ਨਾਮ ਬਾਣੀ ਨਾਲ, ਗੁਰੂ ਦੇ ਸਿਧਾਂਤ ਨਾਲ ਜੋੜਨ ਦੀ ਸਮਰੱਥਾ ਬਣ ਜਾਂਦੀ ਹੈ ਉਸ ਮਨੁੱਖ ਅੰਦਰ ਜਿਹੜਾ ਗੁਰੂ ਦਾ ਗਿਆਨ ਲੈਂਦਾ, ਬਾਣੀ ਪੜ੍ਹਦਾ, ਸੁਣਦਾ। ਚਾਹੇ ਆਪਾਂ ਹਜ਼ੂਰੀ ਵਿੱਚ ਬੈਠੇ ਸੁਣਦੇ ਹਾਂ ਗੁਰੂ ਦੇ ਸਨਮੁਖ ਹੋਏ, ਚਾਹੇ ਆਪਾਂ ਚੈਨਲ ਤੇ ਸੁਣਦੇ ਹਾਂ। ਮਹਾਰਾਜ ਕਹਿਣਾ ਕਰਦੇ ਨੇ, ਕੂੜ ਕਸੁੱਤ ਤਿੰਨਾ ਮੈਲ ਨ ਲਾਗੇ, ਗੁਰ ਪ੍ਰਸਾਦੀ ਅਨਦਿਨ ਜਾਗੇ। ਨਿਰਮਲ ਨਾਮ ਵਸੇ ਘਟ ਭੀਤਰ। ਉਹ ਪ੍ਰਭੂ ਪ੍ਰਮਾਤਮਾ ਦਾ ਨਾਮ ਨਿਰਮਲ ਪਵਿੱਤਰ ਮਨ ਦੇ ਅੰਦਰ ਵਸਦਾ। ਜਦੋਂ ਵਸ ਜਾਂਦਾ ਫਿਰ ਜੋਤੀ ਜੋਤ ਮਿਲਾਵਣਿਆ, ਫਿਰ ਜੀਵ ਆਤਮਾ ਪ੍ਰਭੂ ਪਰਮਾਤਮਾ ਦੇ ਨਾਲ ਮਿਲ ਜਾਂਦੀ ਹੈ। ਜੀਂਦੇ ਜੀ ਮਨੁੱਖਾ ਜਨਮ ਭੋਗਦਿਆਂ ਭੋਗਦਿਆਂ ਮਿਲਦੀ ਹੈ ਜੀ, ਮਰ ਕੇ ਨਹੀਂ ਵੀ ਜਦੋਂ ਸਰੀਰ ਛੱਡਤਾ ਉਦੋਂ ਜੀਵ ਆਤਮਾ ਮਿਲੂਗੀ ਪ੍ਰਭੂ ਪਰਮਾਤਮਾ ਨਾਲ। ਉਹ ਤਾਂ ਗੁਰੂ ਨਾਨਕ ਸਾਹਿਬ ਨੇ ਦੱਸਿਆ, ਗੁਰਬਾਣੀ ਦੇ ਵਿੱਚ ਲਿਖਿਆ, ਨਾਨਕ ਏਵ ਨਾ ਜਾਪੀ। ਮਹਾਰਾਜ ਕਹਿੰਦੇ ਇਹ ਨਹੀਂ ਪਤਾ ਕਿੱਥੇ ਜਾਏ ਸਮਾਏ, ਵੀ ਉਹ ਰੂਹਾਂ ਕਿੱਥੇ ਜਾ ਕੇ ਸਮਾ ਜਾਂਦੀਆਂ, ਸਾਨੂੰ ਨਹੀਂ ਪਤਾ, ਇਹ ਅਕਾਲ ਪੁਰਖ ਵਾਹਿਗੁਰੂ ਜਾਣਦਾ। ਪਰ ਜੋ ਗੁਰਬਾਣੀ ਕਹਿ ਰਹੀ ਹੈ ਇਸ ਟਾਈਮ, ਮਹਾਰਾਜ ਕਹਿੰਦੇ ਨਾ, ਗੁਰ ਪ੍ਰਸਾਦੀ ਅਨਦਿਨ ਜਾਗੇ, ਨਿਰਮਲ ਨਾਮ ਬਸੇ ਘਟ ਭੀਤਰ, ਜੋਤੀ ਜੋਤ ਮਿਲਾਵਣਿਆ। ਜਦੋਂ ਪ੍ਰਭੂ ਪਰਮਾਤਮਾ ਦਾ ਨਾਮ ਹਿਰਦੇ ਘਰ ਵਿੱਚ ਮਿਲ ਬਸਦਾ ਨਾ, ਫੇਰ ਗੁਰੂ ਦੇ ਨਾਲ ਜੀਵ ਆਤਮਾ ਇੱਕ ਮਿੱਕ ਹੋ ਜਾਂਦੀ ਹੈ, ਪਰਮਾਤਮਾ ਦੇ ਨਾਲ ਜੀਵ ਆਤਮਾ ਇੱਕ ਮਿੱਕ ਹੋ ਜਾਂਦੀ ਆ, ਐਂ ਵੀ ਕਹਿੰਦੇ ਆਪਾਂ। ਤ੍ਰੈ ਗੁਣ ਪੜੈ ਹਰ ਤਤ ਨ ਜਾਣੇ। ਤ੍ਰੈ ਗੁਣ, ਤਿੰਨ ਗੁਣ ਪੜ੍ਹਦਾ ਗੁਰਬਾਣੀ, ਆਪਾਂ ਐਂ ਕਹਿੰਦੇ ਹਾਂ ਗੁਰਬਾਣੀ ਪੜ੍ਹਦਾ, ਸੁਣਦਾ, ਪਰ ਤੱਤ ਨਹੀਂ ਜਾਣਦਾ। ਇੱਧਰ ਦੀ ਪਾਈ ਉੱਧਰ ਦੀ ਕੱਢਤੀ। ਇੱਕ ਮੈਨੂੰ ਵੀਰ ਮਿਲਿਆ ਸੀਗਾ, ਗ੍ਰੰਥੀ ਦੀ ਡਿਊਟੀ ਕਰਦਾ ਉਹ, ਕਹਿੰਦਾ ਜੀ ਮੈਂ ਪੰਜ ਮਿੰਟ ਜਪਜੀ ਸਾਹਿਬ ਕਰ ਦਿੰਦਾ। ਹੁਣ ਦੇਖੋ ਵੀ ਤੁਸੀਂ ਉਹ ਤੱਤ ਤਾਂ ਨਹੀਂ ਨਾ ਜਾਣਿਆ, ਬਸ ਸੁਰਤ ਰਾਹੀਂ ਕੱਢਤੀ ਗੱਲ, ਜੀਭ ਰਾਹੀਂ, ਜੀਭ ਰਾਹੀਂ ਕੱਢਤੀ, ਸੁਰਤ ਵਿੱਚ ਨਹੀਂ ਟਿਕਾਈ। ਪਰ ਗੁਰੂ ਮਹਾਰਾਜ ਕਹਿੰਦੇ ਆ ਵੀ ਸਹਿਜ ਨਾਲ ਚੱਲਣਾ ਭਾਈ, ਸਹਿਜੇ ਸਹਿਜੇ ਗੁਰਬਾਣੀ ਪੜ੍ਹਨੀ ਆ, ਸਹਿਜੇ ਸਹਿਜੇ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ, ਸਪੀਟਾਂ ਥੋੜ੍ਹੀ ਪੱਟਣੀਆਂ। ਆਪਾਂ ਤਾਂ ਗੁਰੂ ਤੋਂ ਸਿੱਖਿਆ ਲੈਣੀ ਆ, ਉਹਦੇ ਗੁਣ ਗਾਉਣੇ ਨੇ। ਮਹਾਰਾਜ ਕਹਿਣਾ ਕਰਦੇ ਨੇ, ਤ੍ਰੈ ਗੁਣ ਪੜੈ ਹਰ ਏਕ ਨ ਜਾਣੇ, ਬਿਨ ਬੂਝੇ ਦੁੱਖ ਪਾਵਣਿਆ। ਜੇ ਹੁਣ ਤੈਨੂੰ ਸੂਝ ਬੂਝ ਹੀ ਨਹੀਂ ਆਈ, ਤੈਨੂੰ ਸਮਝ ਹੀ ਨਹੀਂ ਆਈ, ਫਿਰ ਤਾਂ ਦੁੱਖ ਹੀ ਪ੍ਰਾਪਤ ਹੋਣੇ ਨੇ। ਗੁਰੂ ਦੀ ਗੱਲ ਤੂੰ ਸੁਣਦਾ ਸਮਝਦਾ ਨਹੀਂ ਹੈ, ਪੜ੍ਹਦਾ ਜ਼ਰੂਰ ਹੈ, ਸੁਣ ਵੀ ਲੈਨਾ ਤੇ ਪਰ ਬੁੱਝਦਾ ਨਹੀਂ ਗੱਲ ਵੀ ਮਹਾਰਾਜ ਕਹਿੰਦੇ ਕੀ ਆ, ਕਿੱਥੋਂ ਰੋਕਦੇ ਨੇ, ਕਿੱਧਰ ਨੂੰ ਜਾਣ ਨੂੰ ਕਹਿੰਦੇ ਨੇ। ਫੇਰ ਮਹਾਰਾਜ ਕਹਿੰਦੇ ਬਿਨ ਬੁੱਝੇ ਦੁੱਖ ਪਾਵਣਿਆ, ਫੇਰ ਭਾਈ ਤੈਨੂੰ ਦੁੱਖ ਹੀ ਪਾਉਣਾ ਪਊ, ਦੁੱਖ ਕੱਟਣਾ ਪਊ। ਮਨ ਕਰਕੇ ਤਾਂ ਦੁੱਖ ਕੱਟਦਾ ਹੀ ਆ ਇਨਸਾਨ, ਤਨ ਕਰਕੇ ਵੀ ਦੁੱਖ ਕੱਟਣਾ ਪਊ। ਫਿਰ ਜਾ ਤਿਸ ਭਾਵੈ ਤਾਂ ਆਪ ਮਿਲਾਏ। ਜੇ ਗੁਰੂ ਨੂੰ ਚੰਗਾ ਲੱਗ ਜੇ ਨਾ, ਸਿੱਖ ਬੀਬੀ ਆ ਚਾਹੇ ਭਾਈ ਆ, ਮਹਾਰਾਜ ਕਹਿੰਦੇ ਨੇ ਫਿਰ ਆਪੇ ਮੇਲ ਮਿਲਾਪ ਕਰਾ ਲੈਂਦਾ, ਦਰਵਾਜ਼ੇ ਖੋਲ੍ਹ ਦਿੰਦਾ ਫਿਰ ਉਹਦੇ ਵਾਸਤੇ। ਗੁਰ ਸ਼ਬਦੀ ਸੰਸਾ ਦੂਖ ਚੁਕਾਏ, ਫਿਰ ਗੁਰੂ ਦੇ ਸ਼ਬਦ ਰਾਹੀਂ ਆਪਣੀਆਂ ਸੰਸਾਵਾਂ ਤੇ ਦੁੱਖ ਦੂਰ ਕਰ ਲੈਂਦਾ ਮਨੁੱਖ। ਨਾਨਕ ਨਾਵੇਂ ਕੀ ਸੱਚੀ ਵਡਿਆਈ। ਗੁਰੂ ਨਾਨਕ ਸਾਹਿਬ ਕਹਿੰਦੇ ਉਹਦੇ ਨਾਮ ਦੀ ਸੱਚੀ ਵਡਿਆਈ ਹੈ, ਸੱਚੀ ਸਿਫਤ ਸਲਾਹ। ਮਹਾਰਾਜ ਕਹਿੰਦੇ ਨਾਨਕ ਨਾਵੇਂ ਕੀ ਸੱਚੀ ਵਡਿਆਈ, ਨਾਮੋ ਮਨ ਸੁਖ ਪਾਵਣਿਆ। ਉਸ ਨਾਮ ਦੇ ਨਾਲ ਜੁੜਿਆ ਹੋਇਆ ਹੀ ਸਾਡਾ ਮਨ ਸੁੱਖ ਪ੍ਰਾਪਤ ਕਰੇਗਾ। ਬਿਨਾਂ ਨਾਮ ਤੋਂ ਦੁੱਖ ਹੀ ਦੁੱਖ ਹੈ। ਇੱਕ ਇੱਕੋ ਇੱਕ ਪ੍ਰਭੂ ਪਰਮਾਤਮਾ ਦਾ ਨਾਮ ਆ ਜਿਹੜਾ ਸਾਡੀ ਜੀਵ ਆਤਮਾ ਨੂੰ ਸੁੱਖ ਬਖਸ਼ਦਾ ਹੈ, ਸੁਖੀ ਰੱਖਦਾ ਹੈ। ਕਿਉਂਕਿ ਜਦੋਂ ਗੁਰੂ ਦਾ ਗਿਆਨ ਆ ਗਿਆ, ਮਾੜੀਆਂ ਵਹਿਬਤਾਂ ਛੱਡ ਜਾਂਦਾ ਇਨਸਾਨ, ਭਰਮ ਭੁਲੇਖੇ ਛੱਡ ਜਾਂਦਾ, ਈਰਖਾ ਦਵੈਤ ਛੱਡ ਦਿੰਦਾ। ਫਿਰ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਫਿਰ ਉਹਨੂੰ ਪ੍ਰਭੂ ਪਰਮਾਤਮਾ ਦਾ ਹੀ ਰੂਪ ਦਿਖਦਾ ਸਾਰਿਆਂ ਵਿੱਚ। ਕਿਸੇ ਦੇ ਨਾਲ ਫਿਰ ਵੈਰ ਵਿਰੋਧ ਨਹੀਂ ਰਹਿੰਦਾ। ਉੱਦਾਂ ਚਲੋ ਮਾੜਾ ਮੋਟਾ ਆਸ ਗੁਆਂਢ ਆ ਜਾਂ ਰਿਸ਼ਤੇਦਾਰੀ ਆ ਜਾਂ ਸਕੇ ਭੈਣ ਭਰਾ ਵਾ, ਕਈ ਵਾਰੀ ਉੱਧਰ ਉੱਧਰ ਹੀ ਮੂੰਹ ਵੱਟ ਆ, ਮਾੜਾ ਮੋਟਾ ਗੁੱਸਾ ਗਿੱਲਾ ਹੈ, ਨਹੀਂ ਵੀ ਇੱਕ ਦੂਜੇ ਨੂੰ ਬੁਲਾਉਂਦੇ, ਉਹ ਗੱਲ ਵੱਖਰੀ ਆ। ਤੇ ਪਰ ਮਨੋਂ ਨਹੀਂ ਫਿਰ ਉਹਦੇ ਨਾਲ ਖੋਟ ਰੱਖਦੇ ਵੀ ਇਹਦਾ ਮਾੜਾ ਹੋ ਜੇ, ਇਹਦਾ ਨੁਕਸਾਨ ਹੋ ਜੇ, ਮੇਰਾ ਫਾਇਦਾ ਹੋ ਜੇ। ਫਿਰ ਉਹ ਮਨੋਂ ਨਹੀਂ ਬੰਦਾ ਕਿਸੇ ਦਾ ਬੁਰਾ ਚਾਹੁੰਦਾ ਹੁੰਦਾ। ਸਿੱਖ ਦੀ ਤਾਂ ਡੈਫੀਨੇਸ਼ਨ ਹੀ ਇਹ ਆ ਵੀ ਕਿਸੇ ਦਾ ਬੁਰਾ ਨਹੀਂ ਤੱਕਦਾ, ਨਾ ਕਿਸੇ ਦਾ ਬੁਰਾ ਚਾਹੁੰਦਾ। ਇੰਨੀ ਕੁ ਗੱਲ ਜ਼ਰੂਰ ਆ ਵੀ ਕਿਸੇ ਨਾਲ ਨਹੀਂ ਖਿਆਲ ਮਿਲਦੇ, ਵਿਚਾਰ ਵਟਾਂਦਰਾ ਦਾ ਮਤਲਬ ਵਿਚਾਰ ਵਿਰੋਧੀ ਆ ਆਪਾਂ। ਵਿਚਾਰ ਵਿਰੋਧਤਾ ਹੈਗੀ ਆ ਜੀ, ਇਹ ਇਹ ਸਾਰਿਆਂ ਵਿੱਚ ਹੀ ਆ। ਸਿੱਖ ਕੌਮ ਵਿੱਚ ਤਾਂ ਪੂਰੀ ਵਿਚਾਰ ਵਿਰੋਧਤਾ ਹੈਗੀ ਆ। ਜੇ ਹੁਣ ਇੱਕ ਦੇ ਵਿਚਾਰ ਹੈਗੇ ਆ ਵੀ ਮੂਰਤੀਆਂ ਪੂਜਣੀਆਂ, ਪੱਥਰ ਪੂਜਣੇ, ਤੇ ਖਾਲਸਾ ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਦਾ ਹੈ। ਉਹ ਵਿਚਾਰਾਂ ਵਿਚਾਰਕ ਵਿਰੋਧਤਾ ਤਾਂ ਹੈ ਸਾਡੀ, ਪਰ ਸਰੀਰ ਕਰਕੇ ਮਨੁੱਖਤਾ ਦੇ ਨਾਲ ਕੋਈ ਵਿਰੋਧ ਨਹੀਂ ਹੈ।
ਵੀ ਤੁਸੀਂ ਹਿੰਦੂ ਆ ਜੀ, ਤੁਸੀਂ ਮੁਸਲਮਾਨ ਆ ਜੀ, ਤੁਸੀਂ ਸਿੱਖ ਆ ਜੀ। ਇਸ ਤਰ੍ਹਾਂ ਗੁਰੂ ਦਾ ਪਿਆਰਾ ਫਿਰ ਵਿਰੋਧ ਨਹੀਂ ਰੱਖਦਾ। ਹਾਂ, ਵਿਚਾਰਾਂ ਦੀ ਵਿਰੋਧਤਾ ਹੈ। ਤੁਸੀਂ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ, ਅਸੀਂ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹਾਂ ਜੀ। ਅਸੀਂ ਗੁਰੂ ਨੂੰ ਮੰਨਦੇ ਹਾਂ, ਗੁਰਬਾਣੀ ਨਾਲ ਜੁੜਦੇ ਹਾਂ, ਅਕਾਲ ਪੁਰਖ ਵਾਹਿਗੁਰੂ ਨਾਲ ਜੋੜਦੀ ਹੈ ਗੁਰਬਾਣੀ, ਇੱਕ ਦੀ ਗੱਲ ਕਰਦੀ ਹੈ ਪ੍ਰਭੂ ਪਰਮਾਤਮਾ ਦੀ, ਤੇ ਕੋਈ ਤੇਤੀ ਕਰੋੜ ਦੇਵਤੇ ਦੀ ਗੱਲ ਕਰਦਾ, ਉਹ ਆਪਣੇ ਆਪੋ ਆਪਣੇ ਵਿਚਾਰ ਆ, ਆਪੋ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਸ਼ਹੀਦੀ ਉਹ ਕਿਸੇ ਧਰਮ ਕਰਕੇ ਨਹੀਂ ਦਿੱਤੀ ਵੀ ਹਿੰਦੂ ਧਰਮ ਨੂੰ ਬਚਾਉਣਾ, ਨਹੀਂ, ਉਹਨਾਂ ਦੇ ਵਿਚਾਰਾਂ ਦੀ ਆਜ਼ਾਦੀ ਲਈ ਤੇ ਜ਼ੁਲਮ ਜ਼ਬਰ ਦੇ ਧੱਕੇ ਦੇ ਖਿਲਾਫ ਮਹਾਰਾਜ ਨੇ ਸ਼ਹੀਦੀ ਦਿੱਤੀ ਹੈ। ਜਦੋਂ ਪੰਡਤ ਆਏ ਸੀ ਵੀ ਮਹਾਰਾਜ ਸਾਡੀ ਬਾਂਹ ਫੜੋ, ਸਾਡੀ ਰੱਖਿਆ ਕਰੋ, ਔਰੰਗਜ਼ੇਬ ਸਾਡੇ ਜੰਜੂ ਲਾਹ ਰਿਹਾ, ਸਾਡੇ ਮੰਦਰ ਤੋੜ ਰਿਹਾ, ਸਾਡੇ ਧਰਮ ਨੂੰ ਖਤਰਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਨੇ ਉਦੋਂ ਹੀ ਕਹਿਤਾ ਸੀ, ਪੰਡਤੋ ਇੱਕ ਗੱਲ ਸੁਣ ਲਓ ਧਿਆਨ ਨਾਲ, ਵੀ ਤੁਹਾਡੇ ਵਿਚਾਰਾਂ ਨਾਲ ਸਾਡੀ ਕੋਈ ਸਹਿਮਤੀ ਨਹੀਂ, ਵੀ ਕੱਲ੍ਹ ਨੂੰ ਤੁਸੀਂ ਕਹੋ ਵੀ ਸਾਡੇ ਵਿਚਾਰਾਂ ਨਾਲ ਸਹਿਮਤੀ ਸੀ ਤਾਂ ਤਾਂ ਸਾਡੀ ਖਾਤਰ ਸ਼ਹਾਦਤ ਦਿੱਤੀ ਹੈ, ਤਾਂ ਸਾਡਾ ਧਰਮ ਬਚਾਇਆ। ਨਹੀਂ, ਅਸੀਂ ਮਨੁੱਖਤਾ ਤੇ ਵਿਚਾਰਾਂ ਪ੍ਰਤੀ ਸਾਡੀ ਭਾਵੇਂ ਵਿਚਾਰਕ ਵਿਰੋਧਤਾ ਹੈ ਤੁਹਾਡੇ ਨਾਲ, ਪਰ ਤੁਹਾਡੇ ਵਿਚਾਰਾਂ ਦੀ ਰਾਖੀ ਖਾਤਰ ਤੇ ਜ਼ਬਰ ਜੁਮਲ ਜ਼ਬਰ ਜ਼ੁਲਮ ਧੱਕੇ ਦੇ ਖਿਲਾਫ ਅਸੀਂ ਤੁਹਾਡੇ ਮੂਹਰੇ ਹੋ ਕੇ ਰੋਕਾਂਗੇ ਇਸ ਜ਼ੁਲਮ ਨੂੰ। ਫਿਰ ਸਤਿਗੁਰਾਂ ਨੇ ਰੋਕਿਆ ਨਾ।